ਅਸੀਂ ਤਰਨਤਾਰਨ ਦੇ ਵਿੱਚ ਇਸ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਉੱਥੇ ਕਨਸਟੀਟਿਊਸ਼ਨ, ਤਰਨਤਾਰਨ ਦੀ ਕਨਸਟੀਟਿਊਸ਼ਨ, ਉੱਥੇ ਐਮਐਲਏ ਦੀ ਮੌਤ ਹੋਣ ਕਰਕੇ ਉਹ ਸੀਟ ਖਾਲੀ ਸੀ, ਉੱਥੇ ਜਾ ਕੇ ਸਾਡੇ ਮੁਲਾਜ਼ਮਾਂ ਨੇ ਪ੍ਰਦਰਸ਼ਨ ਕੀਤਾ। ਸਰ ਇਹਨਾਂ ਨੂੰ ਚੇਤਾਵਨੀ ਦਿੱਤੀ ਕਿ ਤੁਸੀਂ ਸਰਕਾਰੀ ਜ਼ਮੀਨਾਂ ਵੇਚਣੀਆਂ ਬੰਦ ਕਰੋ, ਪਰ ਇਹ ਸਰਕਾਰ ਜਿਹੜੀ ਹੈ ਟਸ ਤੋਂ ਮਸ ਨਹੀਂ ਹੋਈ। ਪਰ ਹੁਣ ਇਸ ਤੋਂ ਬਾਅਦ ਲਗਾਤਾਰ ਲੜੀ ਚੱਲਦੀ ਰਹੀ, ਤਾਂ ਅੱਜ ਅਸੀਂ ਪਹਿਲੀ ਤਰੀਕ ਤੋਂ ਲੈ ਕੇ 9 ਤਰੀਕ ਤੱਕ ਭੁੱਖ ਹੜਤਾਲ ਦਾ ਪ੍ਰੋਗਰਾਮ ਅਸੀਂ ਕਰ ਰਹੇ ਹਾਂ। ਇਸ ਤੋਂ ਬਾਅਦ 16 ਤਰੀਕ ਦਾ ਪ੍ਰੋਗਰਾਮ ਹੈ। 21 ਤਰੀਕ ਨੂੰ ਇੱਥੇ ਹੈੱਡਕੁਆਟਰ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਇਸ ਸਰਕਾਰ ਦਾ ਜਿਹੜਾ ਚਿਹਰਾ ਮੋਹਰਾ, ਜਿਹੜਾ ਚੇਅਰਮੈਨ ਹੈ, ਜਿਹੜਾ ਇੱਥੇ ਆਪ ਨੂੰ ਇਸ ਮੈਂ ਦਫ਼ਤਰ ਦੇ ਵਿੱਚ ਬਹਿੰਦਾ ਨਹੀਂ, ਚੰਡੀਗੜ੍ਹ ਦੇ ਫਾਈਲਾਂ ਮੰਗਾ ਰਿਹਾ। ਸਾਡੇ ਮੁਲਾਜ਼ਮਾਂ ਦੇ, ਆਮ ਲੋਕਾਂ ਦੇ ਕੰਮ ਜਿਹੜੇ ਉਹ ਰੁਕੇ ਆ, ਪਰ ਇਸ ਦੇ ਉੱਤੇ ਕੋਈ ਅਸਰ ਨਹੀਂ। ਉਹਦੇ ਖਿਲਾਫ ਅਸੀਂ ਵੱਡਾ ਪ੍ਰਦਰਸ਼ਨ ਕਰਾਂਗੇ। ਸਾਥੀਓ, ਇਹ ਚੇਅਰਮੈਨ ਜਿਹੜਾ ਵਾ, ਇਹ ਸਾਡਾ ਇੱਕ ਪੁਰਜਾ ਵਾ ਸਰਕਾਰ ਦਾ। ਇਹ ਪੁਰਜਾ ਬਸੰਤ ਗਰਗ ਵੀ ਹੋ ਸਕਦਾ, ਇਸ ਤੋਂ ਪਹਿਲਾਂ ਸਿਨਹਾ ਸੀ, ਤੇ ਗਰਗ ਤੋਂ ਬਾਅਦ ਕੋਈ ਹੋਰ ਵੀ ਆ ਸਕਦਾ, ਕਿਉਂਕਿ ਸਰਕਾਰ ਦੇ ਪੁਰਜੇ ਆ। ਸੋ ਇਸ ਕਰਕੇ ਅੱਜ ਅਸੀਂ ਜਦੋਂ ਹੜਤਾਲ ਦੀ ਸ਼ੁਰੂਆਤ ਕਰਨੀ ਚਾਹੁੰਦੇ ਹਾਂ, ਅਸੀਂ ਮੈਨੇਜਮੈਂਟ ਨੂੰ ਚੇਤਾਵਨੀ ਦਿੰਦੇ ਹਾਂ, ਜੇ ਮੈਨੇਜਮੈਂਟ ਨੇ ਆਪਣੇ ਜਿਹੜਾ ਗਲਤ ਕਦਮ ਜਿਹੜੇ ਚੁੱਕੇ ਆ ਉਹਨਾਂ ਤੋਂ ਵਾਪਸ ਨਾ ਮੁੜੀ, ਤਾਂ ਸਾਡਾ ਜੋ ਸਾਂਝਾ ਥੜਾ ਹੋਰ ਵੀ ਕਿਸਾਨ ਜਥੇਬੰਦੀਆਂ ਦੇ ਨਾਲ ਰਲ ਕੇ ਇਹ ਲੜਾਈ ਜਿਹੜੀ ਆ ਕਰੂਗੇ। ਸੋ ਮੈਂ ਹੁਣ ਬੇਨਤੀ ਕਰੂੰਗਾ ਵੀ ਜਿਹੜੇ ਅੱਜ ਦੇ ਅਗਵਾਈ ਕਰਨੀ ਜਿਨ੍ਹਾਂ ਸਾਥੀਆਂ ਨੇ, ਉਹਨਾਂ ਦੇ ਵਿੱਚ ਸਾਥੀ ਗੁਰਪ੍ਰੀਤ ਸਿੰਘ ਜੀ ਗੰਡੀਵਿੰਡ ਅੱਜ ਦੇ ਭੁੱਖ ਹੜਤਾਲ 'ਚ ਬੈਠਣਗੇ, ਰਣਜੀਤ ਸਿੰਘ, ਰਤਨ ਸਿੰਘ ਮਜਾਰੀ ਸਾਹਿਬ ਬਹਿਣਗੇ, ਬਲਦੇਵ ਸਿੰਘ ਮਡਾਲੀ ਸਾਡੇ ਬਾਬਾ ਬੁੱਢ ਜਿਹੜੇ ਉਹ ਬਹਿਣਗੇ, ਹਰਪਾਲ ਸਿੰਘ ਜੀ ਉਹ ਬਹਿਣਗੇ, ਮਨਜੀਤ ਸਿੰਘ ਜੀ ਚਾਹਲ। ਇਹਨਾਂ ਨੇ ਮਨ ਦੀ ਬਹੁਤ ਚਿਰ ਤੋਂ ਇਹ ਸੀ ਕਿ ਆਪਾਂ ਭੁੱਖ ਹੜਤਾਲ ਕਰੀਏ। ਇਹਨਾਂ ਨੇ ਵੀ ਇਹ ਗੱਲ ਸਾਡੇ ਕਈ ਵਾਰੀ ਸਾਡੇ ਮੂੰਹੋਂ ਕਈ ਗੱਲ ਜਿਹੜੀ ਹੈ ਸੱਚੀ ਹੋ ਜਾਂਦੀ ਹੈ। ਅਸੀਂ ਕਹਿੰਦੇ ਹਾਂ ਵੀ ਬਸੰਤ ਗਰਗ ਤੇਰਾ ਬੇੜਾ ਗਰਕ, ਹੋ ਸਕਦਾ ਕਿਤੇ ਬੇੜਾ ਗਰਕ ਹੋ ਹੀ ਜਾਵੇ। ਸੋ ਇਸ ਕਰਕੇ ਸਾਨੂੰ ਇਸ ਤੋਂ ਅਗਲੇ ਬੰਨੇ ਭਿੰਦਰ ਸਿੰਘ ਚਾਹਲ, ਇਹ ਬਾਬੇ ਉਹ ਜਿਹੜੇ ਪੈਨਸ਼ਨਰ ਨੇ। ਉਸ ਤੋਂ ਬਾਅਦ ਗੁਰਜੰਟ ਸਿੰਘ ਰਾਜਗੜ੍ਹ, ਲੱਲੂ ਰਾਮ, ਬਲਵਿੰਦਰ ਸਿੰਘ ਰਾਮਗੜ੍ਹ, ਬਾਬਾ ਅਮਰਜੀਤ ਜੀ, ਮੁੱਲਾ ਲਾਲ ਜੀ। ਮੈਂ ਬੇਨਤੀ ਕਰੂੰਗਾ, ਸਾਡੇ ਕੋਲ ਇੰਜੀਨੀਅਰ ਐਸੋਸੀਏਸ਼ਨ ਤੋਂ ਜਿਹੜੇ ਉਹਨਾਂ ਦੇ ਸੈਕਟਰੀ ਆ, ਬੋਲਤਾ ਜੀ ਮਡਾਲੀ ਸਾਹਿਬ ਦੇ ਆਪਣੇ ਪਹਿਲੇ ਮੁੱਢ ਹੈ, ਤੇ ਉਹਨਾਂ ਦੇ ਨਾਲ ਇਸੇ ਤਰ੍ਹਾਂ ਸਾਡੇ ਹੋਰ ਵੀ ਆਗੂ ਸਾਹਿਬ ਪਹੁੰਚੇ ਨੇ, ਬਦਪੁਰੀਆ ਜੀ, ਸੁਰਿੰਦਰ ਪਸ਼ੌਰ ਜੀ, ਇਹ ਸਾਥੀਆਂ ਦੇ ਗਲ ਦੇ ਵਿੱਚ ਗੁਰਵਿੰਦਰ ਸਿੰਘ ਜੀ, ਇਹ ਹਾਰ ਪਾ ਕੇ ਜਿਹੜੇ ਸਾਥੀਆਂ ਨੂੰ ਅੱਜ ਦੀ ਭੁੱਖ ਹੜਤਾਲ ਜਿਹੜੀ ਆ ਉਹ ਸ਼ੁਰੂਆਤ ਕਰਾਉਣਗੇ। ਸਾਥੀਓ, ਠੀਕ 1 ਵਜੇ ਵੱਜ ਗਿਆ ਤਾਂ 1 ਤੋਂ 1 ਵਜੇ ਤੱਕ ਭੁੱਖ ਹੜਤਾਲ ਜਿਹੜੀ ਆ ਕਰਨੀ ਹੈ। ਸੋ ਮੈਂ ਨਾਅਰਿਆਂ ਦੀ ਗੂੰਜ ਦੇ ਵਿੱਚ ਮੈਂ ਬੇਨਤੀ ਕਰੂੰਗਾ ਸਾਰੇ ਸਾਥੀਆਂ ਨੂੰ, ਜਿੰਨੇ ਵੀ ਸਾਥੀ ਆ, ਪੂਰੇ ਨਾਅਰੇ ਪੂਰੇ ਜੋਸ਼ ਨਾਲ ਮਾਰੋ। ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਬਿਜਲੀ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਿਜਲੀ ਮੰਤਰੀ ਹਾਏ ਹਾਏ!
ਹਾਏ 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 ਹਾਏ!
ਚੇਅਰਮੈਨ ਹਾਏ ਹਾਏ!
ਹਾਏ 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 ਹਾਏ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਭਗਵੰਤ ਮਾਨ ਦੀ ਸਰਕਾਰ ਹਾਏ ਹਾਏ!
ਹਾਏ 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 ਹਾਏ!
ਮੋਦੀ ਸਰਕਾਰ ਹਾਏ ਹਾਏ!
ਹਾਏ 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 ਹਾਏ!
ਮੋਦੀ ਸਰਕਾਰ ਹਾਏ ਹਾਏ!
ਹਾਏ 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 ਹਾਏ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਥੀਓ, ਜਿਨ੍ਹਾਂ ਸਾਥੀਆਂ ਨੂੰ ਬੇਨਤੀ ਕੀਤੀ, ਉਹ ਸਾਥੀਆਂ ਨੂੰ ਹਾਰ ਪਾ ਕੇ ਅੱਜ ਦੀ ਭੁੱਖ ਹੜਤਾਲ ਜਿਹੜੀ ਸ਼ੁਰੂ ਕਰਨ। ਸਾਥੀ ਹਰਮਨ ਜੀ, ਉਹ ਵੀ ਉੱਠ ਕੇ ਸਾਥੀਆਂ ਦੇ ਗਲ ਹਾਰ ਪਾਉਣ। ਜੇ ਉਹ ਆਪ ਬੈਠੇ ਹਨ, ਫਿਰ ਆਪਣੇ ਗਲ 'ਚ ਆਪ ਪਾ ਲੈਣ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਥੀਓ, ਮੇਰੀ ਬੇਨਤੀ ਹੈ, ਆਹ ਥੋੜ੍ਹਾ ਜਿਹਾ ਮੇਰੀ ਇੱਕ ਬੇਨਤੀ ਹੈ, ਪਰ ਟੇਬਲ ਜਿਹੜੇ ਕਮਜ਼ੋਰ ਹੈ, ਸਾਡੇ ਭਾਰ ਵਾਲੇ ਨੇ 95 95 ਕਿਲੋ ਵਾਲੇ ਦੇ।
ਆਇਆ ਮਣੇ।
ਇਸ ਕਰਕੇ ਬੇਨਤੀ ਹੈ, ਮੈਂ ਬੇਨਤੀ ਕਰੂੰਗਾ ਸੱਟ ਨਾ ਲਵਾ ਲਈਏ ਥੋੜ੍ਹਾ ਜਿਹਾ। ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਬਿਜਲੀ ਮੰਤਰੀ ਮੁਰਦਾਬਾਦ!
ਮੁਰਦਾਬਾਦ!